ਸਾਰੰਗ ਮਹਿਲਾ ਤੀਜਾ, ਅਸ਼ਟਪਦੀਆਂ ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਮਨ ਮੇਰੇ ਹਰ ਕੈ ਨਾਮ ਵਡਾਈ, ਹਰ ਬਿਨ ਅਵਰ ਨ ਜਾਣਾ ਕੋਈ, ਹਰ ਕੈ ਨਾਮ ਮੁਕਤ ਗਤ ਪਾਈ। ਰਹਾਉ। ਸ਼ਬਦ ਭਉ ਭੰਜਨ ਜਮ ਕਾਲ ਨਿਖੰਜਨ, ਹਰ ਸੇਤੀ ਲਿਵ ਲਾਈ। ਹਰ ਸੁਖ ਦਾਤਾ ਗੁਰਮੁਖ ਜਾਤਾ, ਸਹਿਜੇ ਰਹਿਆ ਸਮਾਈ। ਭਗਤਾਂ ਕਾ ਭੋਜਨ ਹਰ ਨਾਮ ਨਿਰੰਜਨ, ਪੈਨਣ ਭਗਤ ਵਡਾਈ। ਨਿਜ ਘਰ ਵਾਸਾ ਸਦਾ ਹਰ ਸੇਵਨ, ਹਰ ਦਰ ਸ਼ੋਭਾ ਪਾਈ। ਮਨਮੁਖ ਬੁੱਧ ਕਾਚੀ ਮਨੁਆ ਡੋਲੇ, ਅਕਥ ਨ ਕਥੈ ਕਹਾਣੀ। ਗੁਰਮਤਿ ਨਿਹਚਲ ਹਰ ਮਨ ਵਸਿਆ, ਅੰਮ੍ਰਿਤ ਸਾਚੀ ਬਾਣੀ। ਮਨ ਕੇ ਤਰੰਗ ਸ਼ਬਦ ਨਿਵਾਰੇ, ਰਸਨਾ ਸਹਿਜ ਸੁਭਾਈ। ਸਤਿਗੁਰ ਮਿਲ ਰਹੀਐ ਸਦ ਆਪਣੇ, ਜਿਨ ਹਰ ਸੇਤੀ ਲਿਵ ਲਾਈ। ਮਨ ਸ਼ਬਦ ਮਰੈ ਤਾਂ ਮੁਕਤੋ ਹੋਵੈ, ਹਰ ਚਰਣੀ ਚਿਤ ਲਾਈ। ਹਰ ਸਰ ਸਾਗਰ ਸਦਾ ਜਲ ਨਿਰਮਲ, ਨਾਵੈ ਸਹਿਜ ਸੁਭਾਈ। ਸ਼ਬਦ ਵਿਚਾਰ ਸਦਾ ਰੰਗ ਰਾਤੇ, ਹਉਮੈ ਤ੍ਰਿਸ਼ਨਾ ਮਾਰੀ। ਅੰਤਰ ਨੇਹ ਕੇਵਲ ਹਰ ਰਵਿਆ, ਸਭ ਆਤਮ ਰਾਮ ਮੁਰਾਰੀ। ਸੇਵਕ ਸੇਵ ਰਹਿ ਸਚ ਰਾਤੇ, ਜੋ ਤੇਰੇ ਮਨ ਭਾਣੇ। ਦੁਬਿਧਾ ਮਹਿਲ ਨ ਪਾਵੈ ਜਗ ਝੂਠੀ, ਗੁਣ ਅਵਗੁਣ ਨਾ ਪਛਾਣੇ। ਆਪੇ ਮੇਲ ਲੈ ਅਕਥ ਕਥੀਐ, ਸੱਚ ਸ਼ਬਦ ਸੱਚ ਬਾਣੀ। ਨਾਨਕ ਸਾਚੇ ਸੱਚ ਸਮਾਣੇ, ਹਰ ਕਾ ਨਾਮ ਵਖਾਣੀ। ਸਾਰੰਗ ਮਹਿਲਾ ਤੀਜਾ। ਮਨ ਮੇਰੇ ਹਰ ਕਾ ਨਾਮ ਅਤ ਮੀਠਾ। ਜਨਮ ਜਨਮ ਕੇ ਕਿਲਵਿਖ ਭਉ ਭੰਜਨ, ਗੁਰਮੁਖ ਏਕੋ ਡੀਠਾ। ਰਹਾਉ। ਕੋਟ ਕੋਟ ਅੰਤਰ ਕੇ ਪਾਪ ਬਿਨਾਸਨ, ਹਰ ਸਾਚਾ ਮਨ ਭਾਇਆ। ਹਰ ਬਿਨ ਅਵਰ ਨਾ ਸੂਝੈ ਦੂਜਾ, ਸਤਿਗੁਰ ਏਕ ਬੁਝਾਇਆ। ਪ੍ਰੇਮ ਪਦਾਰਥ ਜਿਨ ਘਟ ਵਸਿਆ, ਸਹਿਜੇ ਰਹਿ ਸਮਾਈ। ਸ਼ਬਦ ਰਤੇ ਸੇ ਰੰਗ ਚਲੂਲੇ, ਰਾਤੇ ਸਹਿਜ ਸੁਭਾਈ।
ਰਸਨਾ ਸ਼ਬਦ ਵਿਚਾਰ ਰਸ ਰਾਤੀ, ਲਾਲ ਭਈ ਰੰਗ ਲਾਈ। RAM ਨਾਮ ਨੇ ਕੇਵਲ ਜਾਣਿਆ, ਮਨ ਤ੍ਰਿਪਤਿਆ ਸ਼ਾਂਤ ਆਈ। ਪੰਡਿਤ ਪੜ ਪੜ ਮੋਨੀ ਸਭ ਥਾਕੇ, ਭ੍ਰਮ ਪੇਖ ਥਕੇ ਪੇਖ ਧਾਰੀ। ਗੁਰ ਪ੍ਰਸਾਦ ਨਿਰੰਜਨ ਪਾਇਆ, ਸਾਚੈ ਸ਼ਬਦ ਵਿਚਾਰੀ। ਆਵਾ ਗੌਣ ਨਿਵਾਰ ਸਚ ਰਾਤੇ, ਸਾਚ ਸ਼ਬਦ ਮਨ ਭਾਇਆ। ਸਤਿਗੁਰ ਸੇਵ ਸਦਾ ਸੁਖ ਪਾਈਐ, ਜਿਨ ਵਿੱਚੋਂ ਆਪ ਗਵਾਇਆ। ਸਾਚੈ ਸ਼ਬਦ ਸਹਿਜ ਧੁਨ ਉਪਜੈ, ਮਨ ਸਾਚੈ ਲਿਵ ਲਾਈ। ਅਗੰਮ ਅਗੋਚਰ ਨਾਮ ਨਿਰੰਜਨ, ਗੁਰਮੁਖ ਮਨ ਵਸਾਈ। ਏਕ ਸਮੈ ਸਭ ਜਗਤੋ ਵਰਤੈ, ਵਿਰਲਾ ਏਕ ਪਛਾਣੈ। ਸ਼ਬਦ ਮਰੈ ਤਾਂ ਸਭ ਕਿਛ ਸੂਝੈ, ਅਨੰਦਿਨ ਏਕੋ ਜਾਣੈ। ਜਿਸਨੋ ਨਦਰ ਕਰੇ ਸੋਈ ਜਨ ਬੂਝੈ, ਹੋਰ ਕਹਿਣਾ ਕਥਨ ਨਾ ਜਾਈ। ਨਾਨਕ ਨਾਮ ਰਤੇ ਸਦਾ ਬੈਰਾਗੀ, ਏਕ ਸ਼ਬਦ ਲਿਵ ਲਾਈ। ਸਾਰੰਗ ਮਹਿਲਾ ਤੀਜਾ। ਮਨ ਮੇਰੇ ਹਰ ਕੀ ਅਕਥ ਕਹਾਣੀ, ਹਰ ਨਦਰ ਕਰੇ ਸੋਈ ਜਨ ਪਾਏ, ਗੁਰਮੁਖ ਵਿਰਲੇ ਜਾਣੀ। ਰਹਾਉ। ਹਰ ਗਹਿਰ ਗੰਭੀਰ ਗੁਣੀ ਗਹੀਰ, ਗੁਰ ਕੈ ਸ਼ਬਦ ਪਛਾਨਿਆ। ਬਹੁ ਬਿਧ ਕਰਮ ਕਰੈ ਪਾਏ ਦੂਜੈ, ਬਿਨ ਸ਼ਬਦੈ ਬਉਰਾਨਿਆ। ਹਰ ਨਾਮ ਨਾਵੈ ਸੋਈ ਜਨ ਨਿਰਮਲ, ਫਿਰ ਮੈਲਾ ਮੂਲ ਨਾ ਹੋਈ। ਨਾਮ ਬਿਨਾ ਸਭ ਜਗ ਹੈ ਮੈਲਾ, ਦੂਜੇ ਭਰਮ ਪਤ ਖੋਈ। ਕਿਆ ਦ੍ਰਿੜਾ ਕਿਆ ਸੰਗ੍ਰਹਿ ਤਿਆਗੀ, ਮੈਂ ਤਾਂ ਬੂਝ ਨਾ ਪਾਈ। ਹੋਹਿ ਦਇਆਲ ਕਿਰਪਾ ਕਰ ਹਰ ਜੀਉ, ਨਾਮੋ ਹੋਏ ਸਖਾਈ। ਸੱਚਾ ਸੱਚ ਦਾਤਾ ਕਰਮ ਵਿਧਾਤਾ, ਜਿਸ ਭਾਵੈ ਤਿਸ ਨਾਏ ਲਾਏ। Guru ਦੁਆਰੇ ਸੋਈ ਬੂਝੈ, ਜਿਸਨੋ ਆਪ ਬੁਝਾਏ। ਦੇਖ ਬਿਸਮਾਦ ਏ ਮਨ ਨਹੀਂ ਚੇਤੇ, ਆਵਾ ਗੌਣ ਸੰਸਾਰਾ। ਸਤਿਗੁਰ ਸੇਵੇ ਸੋਈ ਬੂਝੈ, ਪਾਏ ਮੋਖ ਦੁਆਰਾ। ਜਿਨ ਦਰ ਸੂਝੈ ਸੇ ਕਦੇ ਨਾ ਵਿਗਾੜੈ, ਸਤਿਗੁਰ ਬੂਝ ਬੁਝਾਈ। ਸਚ ਸੰਜਮ ਕਰਨੀ ਕਿਰਤ ਕਮਾਵੈ, ਆਵਣ ਜਾਣ ਰਹਾਈ। ਸੇ ਦਰ ਸਾਚੈ ਸਾਚ ਕਮਾਵੈ, ਜਿਨ ਗੁਰਮੁਖ ਸਾਚ ਆਧਾਰਾ।
ਮਨਮੁਖ ਦੂਜੈ ਭਰਮ ਭੁਲਾਏ, ਨਾ ਬੂਝੈ ਵਿਚਾਰਾ। ਆਪੇ ਗੁਰਮੁਖ ਆਪੇ ਦੇਵੈ, ਆਪੇ ਕਰ ਕਰ ਵੇਖੈ। ਨਾਨਕ ਸੇ ਜਨ ਥਾਇ ਪਏ ਹੈ, ਜਿਨ ਕੀ ਪਤ ਪਾਵੈ ਲੇਖੈ। ਸਾਰੰਗ ਮਹਿਲਾ ਪੰਜਵਾਂ ਅਸ਼ਟਪਦੀਆਂ ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਗੁਸਾਈ ਪ੍ਰਤਾਪ ਤੁਹਾਰੋ ਡੀਠਾ, ਕਰਨ ਕਰਾਵਨ ਉਪਾਏ ਸਮਾਵਨ, ਸਗਲ ਸ਼ਤਰ ਪਤ ਬੀਠਾ। ਰਹਾਉ। ਰਾਣਾ ਰਾਉ ਰਾਜ ਭੈ ਰੰਕਾ, ਉਨ ਝੂਠੇ ਕਹਿਣ ਕਹਾਇਓ। ਹਮਰਾ ਰਾਜਨ ਸਦਾ ਸਲਾਮਤ, ਤਾ ਕੋ ਸਗਲ ਘਟਾ ਜਸ ਗਾਇਓ। ਉਪਮਾ ਸੁਨੋ ਰਾਜਨ ਕੀ ਸੰਤੋ, ਕਹਿਤ ਜੇਤ ਪਾਊਚਾ। ਬੇਸ਼ੁਮਾਰ ਵੱਡ ਸ਼ਾਹ ਦਾਤਾਰਾ, ਉੱਚੇ ਹੀ ਤੇ ਉੱਚਾ। ਪਵਨ ਪਰੋਇਓ ਸਗਲ ਆਕਾਰਾ, ਪਾਵਕ ਕਾਸ਼ਟ ਸੰਗੇ। ਨੀਰ ਧਰਨ ਕਰ ਰਾਖੇ ਏਕਤ, ਕੋਇ ਨ ਕਿਸ ਹੀ ਸੰਗੇ। ਘਟ ਘਟ ਕਥਾ ਰਾਜਨ ਕੀ ਚਾਲੈ, ਘਰ ਘਰ ਤੁਝੈ ਉਮਾਹਾ। ਜੀ ਜੰਤ ਸਭ ਪਾਛਾ ਕਰਿਆ, ਪ੍ਰਥਮੇ ਰਿਜ਼ਕ ਸਮਾਹਾ। ਜੋ ਕਿਛ ਕਰਣਾ ਸੋ ਆਪੇ ਕਰਨਾ, ਮਸਲਤ ਕਾਹੂ ਦੀਨੀ। ਅਨਿਕ ਜਤਨ ਕਰ ਕਰੈ ਦਿਖਾਏ, ਸਾਚੀ ਸਾਖੀ ਚੀਨੀ। ਹਰ ਭਗਤਾਂ ਕਰ ਰਾਖੇ ਆਪਣੇ, ਦੀਨੀ ਨਾਮ ਵਡਾਈ। ਜਿਨ ਜਿਨ ਕਰੀ ਅਵਗਿਆ ਜਨ ਕੀ, ਤੇ ਤੈਂ ਦੀਏ ਰੁੜਾਈ। ਮੁਕਤ ਭੈ ਸਾਧ ਸੰਗਤ ਕਰ, ਤਿਨ ਕੇ ਅਵਗਨ ਸਭ ਪਰਹਰਿਆ। ਤਿਨ ਕੋ ਦੇਖ ਭੈ ਕਿਰਪਾਲਾ, ਤਿਨ ਭਵ ਸਾਗਰ ਤਰਿਆ। ਹਮ ਨਾਨੇ ਨੀਚ ਤੁਮੇ ਬੜ ਸਾਹਿਬ, ਕੁਦਰਤ ਕੌਣ ਵਿਚਾਰਾ। ਮਨ ਤਨ ਸੀਤਲ ਗੁਰ ਦਰਸ਼ ਦੇਖੇ, ਨਾਨਕ ਨਾਮ ਆਧਾਰਾ। ਸਾਰੰਗ ਮਹਿਲਾ ਪੰਜਵਾਂ ਅਸ਼ਟਪਦੀ ਘਰ ਛੇਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਗਮ ਅਗਾਧ ਸੁਨੋ ਜਨ ਕਥਾ, ਪਾਰ ਬ੍ਰਹਮ ਕੀ ਅਚਰਜ ਸਭਾ। ਰਹਾਉ। ਸਦਾ ਸਦਾ ਸਤਿਗੁਰ ਨਮਸਕਾਰ, ਗੁਰ ਕਿਰਪਾ ਤੇ ਗੁਣ ਗਾਏ ਅਪਾਰ। ਮਨ ਭੀਤਰ ਹੋਵੇ ਪਰਗਾਸ, ਗਿਆਨ ਅੰਜਨ ਅਗਿਆਨ ਵਿਨਾਸ਼।
ਮਿਤ ਨਾਹੀ ਜਾ ਕਾ ਵਿਸਥਾਰ, ਸ਼ੋਭਾ ਤਾ ਕੀ ਅਪਰ ਅਪਾਰ। ਅਨਕ ਰੰਗ ਜਾ ਕੇ ਗਨੇ ਨਾ ਜਾਹੇ, ਸੋਗ ਹਰਖ ਦੋਹੂ ਮੈਂ ਨਾਹਿ। ਅਨਕ ਬ੍ਰਹਮੇ ਜਾ ਕੇ ਵੇਦ ਧੁਨ ਕਰੈ, ਅਨਕ ਮਹੇਸ਼ ਬੈਸ ਧਿਆਨ ਧਰੈ। ਅਨਕ ਪੁਰਖ ਅੰਸ਼ਾ ਅਵਤਾਰ, ਅਨਕ ਇੰਦਰ ਊਬੇ ਦਰਬਾਰ। ਅਨਕ ਪਵਨ ਪਾਵਕ ਅਰ ਨੀਰ, ਅਨਕ ਰਤਨ ਸਾਗਰ ਦਧ ਖੀਰ। ਅਨਕ ਸੂਰ ਸਸੀਅਰ ਨਿਖਿਆਤ, ਅਨਿਕ ਦੇਵੀ ਦੇਵਾ ਬਹੁ ਭਾਂਤ। ਅਨਿਕ ਬਸੁਧਾ ਅਨਿਕ ਕਾਮਧੇਨ, ਅਨਿਕ ਪਾਰ ਜਾਤ ਅਨਿਕ ਮੁਖ ਬੇਨ। ਅਨਕ ਆਕਾਸ਼ ਅਨਕ ਪਾਤਾਲ, ਅਨਿਕ ਮੁਖੀ ਜਪੀਐ ਗੋਪਾਲ। ਅਨਿਕ ਸ਼ਾਸਤਰ ਸਿਮਰਤ ਪੁਰਾਨ, ਅਨਿਕ ਜੁਗਤ ਹੋਵਤ ਬਖਿਆਨ। ਅਨਕ ਸਰੋਤੇ ਸੁਣੈ ਨਿਧਾਨ, ਸਰਬ ਜੀ ਪੂਰਨ ਭਗਵਾਨ। ਅਨਿਕ ਧਰਮ ਅਨਿਕ ਕੁਮੇਰ, ਅਨਿਕ ਬਰਨ ਅਨਿਕ ਕਨਿਕ ਸੁਮੇਰ। ਅਨਿਕ ਸ਼ੇਖ ਨਵਤਨ ਨਾਮ ਲਿਹੇ, ਪਾਰ ਬ੍ਰਹਮ ਕਾ ਅੰਤ ਨਾ ਤੇ। ਅਨਿਕ ਪੁਰੀਆਂ ਅਨਿਕ ਤਹਾਂ ਖੰਡ, ਅਨਿਕ ਰੂਪ ਰੰਗ ਬ੍ਰਹਮੰਡ। ਅਨਿਕ ਬਨਾ ਅਨਿਕ ਫਲ ਮੂਲ, ਆਪੈ ਸੂਖਮ ਆਪੈ ਅਸਥੂਲ। ਅਨਿਕ ਜੁਗਾਦ ਦਿਨਸ ਅਰ ਰਾਤ, ਅਨਿਕ ਪਰਲੋ ਅਨਿਕ ਉਤਪਾਤ। ਅਨਿਕ ਜੀ ਜਾ ਕੇ ਗ੍ਰਹਿ ਮਾਹਿ, ਰਮਤ ਰਾਮ ਪੂਰਨ ਸਰਬ ਠਾਇ। ਅਨਿਕ ਮਾਇਆ ਜਾ ਕੀ ਲਖੀ ਨਾ ਜਾਏ, ਅਨਿਕ ਕਲਾ ਖੇਲੈ ਹਰ ਰਾਏ। ਅਨਿਕ ਧੁਨਿਤ ਲਲਿਤ ਸੰਗੀਤ, ਅਨਿਕ ਗੁਪਤ ਪ੍ਰਗਟੇ ਤਹਾਂ ਚੀਤ। ਸਭ ਤੇ ਊਚ ਭਗਤ ਜਾ ਕੈ ਸੰਗ, ਆਠ ਪਹਿਰ ਗੁਣ ਗਾਵੈ ਰੰਗ। ਅਨਿਕ ਅਨਾਹਦ ਆਨੰਦ ਝੁਨਕਾਰ, ਉਹ ਰਸ ਕਾ ਕਾਸ਼ੈ ਅੰਤ ਨਾ ਪਾਰ। ਸਤ ਪੁਰਖ ਸਤ ਅਸਥਾਨ, ਊਚ ਤੇ ਊਚ ਨਿਰਮਲ ਨਿਰਬਾਨ। ਆਪਣਾ ਕੀਆ ਜਾਣੇ ਆਪ, ਆਪੇ ਘਟ ਘਟ ਰਹਿਓ ਵਿਆਪ। ਕਿਰਪਾ ਨਿਧਾਨ ਨਾਨਕ ਦਇਆਲ, ਜਿਨ ਜਪਿਆ ਨਾਨਕ ਤੇ ਭੈ ਨਿਹਾਲ।